ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਇੱਕ ਨਵਾਂ ਸ਼ੌਂਕ ਫੇਰ ਲੈ ਕੇ ਪਹੁੰਚੇ ਆਂ ਤੁਹਾਡੇ ਕੋਲ। ਤੇ ਵਿਰਾਟ ਪੀਜਨ ਤੇ ਜਿੰਨੇ ਵੀ ਮੇਰੇ ਭਰਾ ਨੇ ਦੇਖਦੇ ਨੇ ਵੀਡੀਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਧੰਨਵਾਦ ਆ ਸਾਰੇ ਵੀਰਾਂ ਦਾ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰਿਓ ਜੀ। ਸ਼ੌਂਕ ਕਰਾ ਰਹੇ ਆਂ ਅੱਜ ਤੁਹਾਨੂੰ ਭੈਣੀ ਕਲਾਂ, ਮੇਲੇ ਵੀਰ ਭੈਣੀ ਦੇ ਕਬੂਤਰ ਨੇ। ਬਾਈ ਹੁਣੀ ਪੇਂਟਰ ਦਾ ਕੰਮ ਕਰਦੇ ਨੇ ਤੇ ਗੇਮ ਵੀ ਬੜੀ ਤਗੜੀ ਆ ਤੇ ਕਬੂਤਰ ਵੀ ਬੜੇ ਤਗੜੇ ਨੇ ਤੇ ਹਰ ਸਾਲ ਜਿਹੜਾ ਸਿਰਾ ਹੀ ਕਰਾਉਂਦੇ ਨੇ, ਪੂਰੀਆਂ ਬਾਜ਼ੀਆਂ ਜਿੱਤਦੇ ਨੇ ਵੀਰ ਹੁਣੀ। ਤੇ ਉਰੇ ਬਾਈ ਹੁਣਾਂ ਨੇ ਇੱਕ ਖੁੱਡਾ ਨਵਾਂ ਬਣਾਇਆ। ਪਹਿਲੇ ਪੰਜ ਛੇ ਖੁੱਡੇ ਬਣੇ ਹੋਏ ਸੀ, ਤੁਸੀਂ ਦੇਖ ਸਕਦੇ ਹੋ ਇੱਕ ਲਾਈਨ 'ਚ। ਇਹ ਆਪਾਂ ਕਵਰ ਕੀਤੇ ਹੋਏ ਤੇ ਇੱਕ ਖੁੱਡਾ ਅੱਜ ਹੋਰ ਕਵਰ ਕੀਤਾ ਆ, ਕਿਉਂਕਿ ਖੁੱਡੇ ਕਬੂਤਰਬਾਜ਼ਾਂ ਦੇ ਕਦੇ ਪੂਰੇ ਨਹੀਂ ਹੁੰਦੇ। ਇਹ ਹੈ ਜੀ ਨਵੇਂ ਕਬੂਤਰ, ਨਵੇਂ ਬੱਚੇ ਜਿਹੜੇ 2024 ਦੇ ਵਿੱਚ ਉੱਡਣਗੇ। ਇੱਕ ਚੀਜ਼ ਤੁਹਾਨੂੰ ਦੱਸ ਦਈਏ, ਜਿਹੜਾ ਆਪਾਂ ਤੁਹਾਨੂੰ ਅੱਜ ਸ਼ੌਂਕ ਕਰਾਉਣ ਜਾ ਰਹੇ ਹਾਂ, ਸਿਰਫ ਤੁਹਾਡੇ ਸ਼ੌਂਕ ਦੇ ਲਈ ਹੈ, ਇਹ ਸੇਲ ਨਹੀਂ ਹੈਗੇ ਕਬੂਤਰ। ਤੇ ਕੋਈ ਵੀ ਮੇਰਾ ਵੀਰ ਭਰਾ ਸੇਲ ਲਈ ਫੋਨ ਨਾ ਕਰੇ। ਜਿੱਥੇ ਸੇਲ ਵਾਲੀ ਵੀਡੀਓ ਆਂਦੀ ਆ ਵੀਰੇ, ਤੁਹਾਨੂੰ ਉਹਦਾ ਅਸੀਂ ਨੰਬਰ ਦੇ ਦਿੰਨੇ ਆ, ਉਹ ਤੁਹਾਨੂੰ ਆਪਾਂ ਦੱਸ ਦਈਦਾ, ਠੀਕ ਆ ਜੀ। ਤੇ ਇਹ ਹੈ 2024 ਦੇ ਵਿੱਚ ਜਿਨ੍ਹਾਂ ਨੇ ਬਾਜ਼ੀਆਂ ਉੱਡਣਾ ਆ ਤੇ ਨਵੇਂ ਪਰਿੰਦੇ ਜੀ, ਬਹੁਤ ਹੀ ਸੋਹਣੇ ਸੋਹਣੇ ਨੇ ਤੇ ਰੰਗ ਲਾ ਕੇ ਬਾਈ ਹੁਣਾਂ ਨੇ ਇਸ ਖੁੱਡੇ ਦੇ ਵਿੱਚ ਛੱਡ ਦਿੱਤੇ ਆ। ਸ਼ੌਂਕ ਕਰਾ ਰਹੇ ਆਂ ਤੁਹਾਨੂੰ ਆਪਾਂ ਮੇਲਾ ਵੀਰ ਭੈਣੀ ਦੇ ਕਬੂਤਰਾਂ ਦਾ, ਭੈਣੀ ਕਲਾਂ, ਮਲੇਰਕੋਟਲੇ ਦੇ ਲਾਗੇ, ਮਲੇਰਕੋਟਲੇ ਤੋਂ ਧੂਰੀ ਰੋਡ ਤੋਂ ਇੱਕ ਸਾਈਡ ਨੂੰ 2-3 ਕਿਲੋਮੀਟਰ ਦੀ ਦੂਰੀ ਆ, ਜਿੱਥੇ ਇਹ ਪਿੰਡ ਆ। ਤੇ ਬਾਈ ਹੁਣੀ ਇਸ ਪਿੰਡ ਚੋਂ ਬਾਜ਼ੀਆਂ ਉਡਾਉਂਦੇ ਨੇ ਤੇ ਵਧੀਆ ਨਾਮ ਆ ਬਾਈ ਹੁਣਾਂ ਦਾ। ਤੇ ਮੇਲਾ ਭੈਣੀ ਦੇ ਨਾਂ ਤੇ ਜ਼ਿਆਦਾਤਰ ਕਬੂਤਰ ਉੱਡਦੇ ਨੇ ਤੇ ਇਹਨਾਂ ਕਬੂਤਰਾਂ ਦੇ ਨਾਲ ਹੀ ਬਾਈ ਹੁਣਾਂ ਨੇ ਬਹੁਤ ਬਾਜ਼ੀਆਂ ਜਿੱਤੀਆਂ ਨੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸੀਏ, ਖਿਡਾਰ ਬਾਈ ਹੁਣੀ ਪਾਕਿਸਤਾਨੀ ਵਰਤਦੇ ਆ, ਪਹਿਲਾਂ ਵੀ ਗੱਲ ਹੋਈ ਸੀ। ਤੇ ਹਰ ਕਿਸੇ ਦਾ ਆਪੋ ਆਪਣਾ ਤਰੀਕਾ ਆ, ਕਈ ਭਰਾਵਾਂ ਕੋਲ ਜਾਈਦਾ, ਕੋਈ ਗਰਮ ਕਰਕੇ ਉਡਾਉਂਦਾ ਤੇ ਕੋਈ ਉਡਾਉਂਦਾ ਬਈ ਠੰਡੇ ਕਰਕੇ। ਅੱਜ ਦਾ ਸ਼ੌਂਕ ਜਿਹੜਾ ਹੈਗਾ ਕਿੱਦਾਂ ਦਾ ਲੱਗਦਾ ਜਰੂਰ ਦੱਸਿਓ। ਤੁਹਾਨੂੰ ਕਬੂਤਰ ਦਿਖਾਣ ਜਾ ਰਹੇ ਹਾਂ ਆਪਾਂ, ਇਹ ਨਵੇਂ ਪੱਠੇ ਨੇ, ਬਾਕੀ ਖੁੱਡਿਆਂ ਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ ਜੀ। ਇਹ 'ਚ ਵੀ ਨਵੇਂ ਪੱਠੇ ਆ ਮੇਲੇ ਪਰ?
ਹਾਂ ਹਾਂ,
ਇਹ ਅੱਛਾ, ਇਹ ਪਹਿਲੀ ਝੋਲ ਦੇ ਹੋਣੇ ਆ। ਠੀਕ ਆ। ਆਹ ਲਓ ਜੀ, ਕਰੋ ਸ਼ੌਂਕ। ਮੇਲੇ ਵੀਰ, ਇੱਕ ਡੱਬਾ ਕਿਹੜਿਆਂ ਦਾ ਆ, ਕਿਹੜਿਆਂ ਚੋਂ ਆ?
ਇਹ ਸਾਖੀਆਂ ਦੀ ਹੈ।
ਅੱਛਾ, ਇਹੀ ਕੱਢ ਗਏ ਨਸਲ ਨੁਸਲ ਪਿੱਛੋਂ?
ਹਾਂ, ਇਹਦੇ।
ਠੀਕ ਆ ਜੀ। ਜਿਹੜੇ ਅਸੀਂ ਤੁਹਾਨੂੰ ਦਿਖਾਏ ਆ ਪਹਿਲਾਂ, ਉਹ ਦੂਸਰੀ ਝੋਲ ਸੀ, ਇਹ ਪਹਿਲੀ ਝੋਲ ਦੇ ਆ, ਝੜ ਕੇ ਸਾਫ਼ ਹੋ ਗਏ ਨੇ ਲਗਭਗ। ਤੇ ਦੇਖੋ ਬਾਈ ਜੀ, ਬਾਈ ਹੁਣਾਂ ਨੇ ਵਧੀਆ ਜਿਹੜਾ ਸਿਸਟਮ ਕੀਤਾ ਹੋਇਆ ਆ ਇਹਨਾਂ ਦੇ ਬੈਠਣ ਦਾ ਵੀ। ਇਹ ਦੇਖੋ, ਫੱਟੀਆਂ ਲਾਈਆਂ ਹੋਈਆਂ ਨੇ ਤੇ ਆਰਾਮ ਦੇ ਨਾਲ ਫੱਟੀਆਂ ਤੇ ਬੈਠੇ ਨੇ। ਤੇ ਔਰ ਇਹ ਦੇਖੋ, ਇੱਕ ਖੁੱਡੇ ਦੇ ਵਿੱਚ ਕਾਫੀ ਕਬੂਤਰ ਆ ਜਾਂਦੇ ਹੋਣਗੇ ਮੇਲੇ ਭਾਈ ਇਹਦੇ 'ਚ?
ਇਹ
50 ਦੇ ਕਰੀਬ ਕਬੂਤਰ ਆਰਾਮ ਨਾਲ ਬੈਠ ਜਾਂਦੇ ਹਨ ਨਾ ਫੱਟੀਆਂ ਤੇ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਵੀਰ ਨੇ ਸਿਸਟਮ ਕੀਤਾ ਹੋਇਆ। ਕੁਝ ਇਹ ਵੀ ਫੱਟੀਆਂ ਐਕਸਟਰਾ ਲਾਈਆਂ ਹੋਈਆਂ ਨੇ। ਇਹ ਦੋ ਫੱਟੀਆਂ ਉੱਪਰ ਹੀ ਲਾ ਦਿੱਤੀਆਂ, ਉੱਪਰ ਬਹਿਣਗੇ ਤੇ ਥੱਲੇ ਜਿਹੜੀ ਹੈਗੀ ਆ ਬਿੱਠ ਫਿਰ ਇਹਨਾਂ ਤੇ ਨਹੀਂ ਗਿਰੇਗੀ ਜਦੋਂ ਉੱਪਰ ਬਹਿਣਗੇ। ਤੇ ਇਹ ਰੱਤਾ ਕਿਹੜਿਆਂ ਚੋਂ ਆ ਮੇਲੇ ਵੀਰੇ?
ਇਹ ਰਸਤਾ ਕੀ ਆਪਣਾ ਝਨੇਰ ਉੱਡਿਆ ਸੀ ਨੀਲਾ।
ਅੱਛਾ।
ਤੇ ਆਪਣੇ ਲਾਲ ਚੀਨਿਆਂ ਦਾ।
ਠੀਕ ਆ।
ਇਹ ਰੱਤੇ ਕੱਢਦਾ, ਨੀਲੇ ਵੀ ਕੱਢੀ ਜਾਂਦਾ।
ਆ ਕਬੂਤਰੀ ਤੇ ਜਿਵੇਂ ਕਾਕੇ ਵਾਲਿਆਂ ਚੋਂ ਹੁੰਦੀ ਆ, ਇਵੇਂ ਲੱਗਦੀ ਆ। ਆ ਡੱਬੀ ਆ ਇਹ।
ਇਹ ਵੀ ਇਹ ਲਾਲ ਚੀਨੇ ਦੀ ਹੈ।
ਅੱਛਾ, ਬਹੁਤ ਚੰਗੀ ਆ। ਇਹ ਜੇ ਕਬੂਤਰ ਕਬੂਤਰੀਆਂ ਵੱਖਰੇ ਕੀਤੇ ਨਹੀਂ ਹੈਗੇ ਇਹਦੇ ਚੋਂ?
ਨਹੀਂ, ਹਲੇ ਵਿੱਚ ਹੀ ਫਿਰਦੇ ਆ।
ਅਜੇ ਵਿੱਚੇ ਫਿਰਦੇ ਆ।
ਹੁਣ ਬਾਅਦ ਚ ਕਰਾਂਗੇ ਸਾਂਟੀ, ਹਲੇ ਮੈਂ ਚਲੋ ਮਸਤੀ ਜੀ ਕਰੀ ਜਾਣਗੇ।
ਸਹੀ ਆ, ਸਹੀ ਆ। ਬਹੁਤ ਹੀ ਸੋਹਣੇ ਸੋਹਣੇ ਨਸਲ ਦੇ ਕਬੂਤਰ ਨੇ, ਜਿਹੜਾ ਅੱਜ ਤੁਸੀਂ ਸ਼ੌਂਕ ਕਰ ਰਹੇ ਹੋ। ਫੇਰ ਤੁਹਾਨੂੰ ਦੱਸ ਦਈਏ, ਮੇਲਾ ਵੀਰ ਭੈਣੀ।
ਉਹ ਨੀਲਾ ਬੈਠਾ, ਉਹਦਾ ਭਾਈ ਜਿੱਤਿਆ ਸੀ।
ਅੱਛਾ, ਉਹ ਪਿੱਛੇ ਜਿਹੜਾ ਨੀਲਾ ਬੈਠਾ ਇਹਦਾ ਭਾਈ ਆ ਇਹ ਰੱਤਾ।
ਨਹੀਂ ਨਹੀਂ, ਐਤਕੀ ਜਿੱਤਿਆ ਸੀ ਆਪਣਾ ਝਨੇਰ ਵੀ ਜਿੱਤਿਆ।
ਇਹ ਝਨੇਰ ਜਿੱਤਿਆ ਨੀਲਾ ਬੱਚਾ?
ਨਹੀਂ, ਇਹਦਾ ਭਾਈ ਜਿੱਤਿਆ ਸੀ, ਉਹ ਤਾਂ ਲਗੜ ਲੈ ਗਈ।
ਇਹ ਅੱਛਾ, ਉਹ ਲਗੜ ਲੈ ਗਈ। ਐਸ ਨੀਲੇ ਦਾ ਭਾਈ ਜਿੱਤਿਆ। ਤੇ ਚਿੱਟਿਆਂ ਨੇ ਨੀਲਾ ਕੱਢਿਆ ਜਾਂ ਇਹ ਨੀਲੇ ਵੱਖਰੇ ਆ?
ਇਹ ਚਿੱਟਿਆਂ ਦੇ ਨਹੀਂ ਹੈਗੇ, ਇਹ ਲਾਲ ਚੀਨਿਆਂ ਦਾ।
ਅੱਛਾ, ਲਾਲ ਚੀਨਿਆਂ ਨੇ ਨੀਲਾ ਕੱਢਿਆ ਹੈ। ਇਹ ਇੱਕ ਨੀਲਾ ਇਹ ਵੀ ਬੈਠੀ ਆ ਹੈ ਕਬੂਤਰੀ ਦਾ।
ਇਹ ਵੀ ਉਹਨਾਂ ਦੀ।
ਇਹ ਵੀ ਹੋਣਾ ਚਾਹੀਏ, ਚਿੱਟੀਆਂ ਦੀ ਆ, ਉਹ ਖੱਟੀਆਂ ਦਾ ਹੈ।
ਹਾਂ, ਚਿੱਟੀਆਂ ਖੱਟੀਆਂ।
ਦੇਖੋ, ਇੱਕੋ ਜਿਹੇ ਆ, ਬਹੁਤ ਹੀ ਸੋਹਣੇ ਸੋਹਣੇ ਕਬੂਤਰ ਨੇ ਬਾਈ ਦੇ। ਲਾ ਜਵਾਬ ਸ਼ੌਂਕ ਆ ਬਾਈ ਹੁਣਾਂ ਦਾ, ਤੇ ਜਿਹੜੇ ਬਾਹਰ ਬੈਠੇ NRI ਭਰਾ ਆ, ਉਹ ਵੀ ਸ਼ੌਂਕ ਕਰ ਲੈਂਦੇ ਨੇ ਇਹਨਾਂ ਦਾ। ਜਾਣਕਾਰੀ ਜਿਹੜੀ ਹੈਗੀ ਆ, ਨਵੀਆਂ ਨਵੀਆਂ ਥਾਵਾਂ ਤੇ ਜਾਈਦਾ, ਨਵੀਂ ਨਵੀਂ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹੈਗੇ ਆ। ਤੇ ਮੇਲੇ ਵੀਰ, ਇਹਨਾਂ ਦਿਨਾਂ ਦੇ ਵਿੱਚ ਖੁਰਾਕ ਕਿਹੜੀ ਚੱਲਦੀ ਪਈ ਆ ਕਬੂਤਰਾਂ ਨੂੰ? ਕੀ ਪਾਉਂਦੇ ਹੋ ਇਹਨਾਂ ਦਿਨਾਂ 'ਚ ਤੁਸੀਂ?
ਖੁਰਾਕ ਪਹਿਲਾਂ ਤਾਂ ਕਣਕ ਹੀ ਪਾਈ ਹੈ ਕੱਲੀ।
ਅੱਛਾ ਜੀ। ਹਾਂਜੀ।
ਆ ਹੁਣ 10 ਕੁ ਦਿਨਾਂ ਦੀ ਸਟਾਰਟ ਕਰੀ।
ਕਿਆ ਕਿਆ ਖੁਰਾਕ ਪਾਓਗੇ?
ਇਹ ਖਾਸੀਆਂ ਆਈਟਮਾਂ ਲਾਈਆਂ ਹੋਈਆਂ ਨੇ, ਚਾਰ ਪੰਜ ਆਈਟਮਾਂ ਜੀ।
ਕਿਹੜੀਆਂ ਕਿਹੜੀਆਂ ਬੋਲਦੇ ਹੋ ਮਾੜੀਆਂ ਜੀਆਂ?
ਸਰੋਂ ਆ, ਬਾਜਰਾ, ਕਣਕ ਆ, ਥੋੜੀ ਜਿਹੀ ਮੂੰਗੀ ਪਾਈ ਆ।
ਸਰੋਂ, ਬਾਜਰਾ, ਕਣਕ ਆ, ਥੋੜੀ ਮੂੰਗੀ ਪਾਈ ਆ ਵਿੱਚ। ਛੋਲੇ ਨਹੀਂ ਪਾਉਂਦੇ ਵਿੱਚ?
ਛੋਲੇ ਹੈਗੇ।
ਇੱਕ ਛੋਲੇ ਆ ਵਿੱਚ, ਬਸ।
ਬਸ ਇੰਨਾ ਕੁ।
ਇਹ ਪੰਜ ਆਈਟਮਾਂ ਪਾਈਆਂ ਨੇ ਬਾਈ। ਫੇਰ ਦੇਖ ਲਓ ਮੇਰੇ ਵੀਰ।
ਪਹਿਲਾਂ ਤਾਂ ਕੱਲੀ ਕਣਕ ਹੀ ਪਾਈ ਹੈਗੀ।
ਠੀਕ ਆ, ਪਹਿਲਾਂ ਕੱਲੀ ਕਣਕ ਹੀ।
ਹਾਂ,
ਤੇ ਬੱਚੇ ਜਦੋਂ ਪਲਾਏ ਆ, ਨਾਲ ਸਰੋਂ ਪਾਈ ਆ ਇਹਨਾਂ ਨੂੰ?
ਉਦੋਂ ਸਰੋਂ ਦੇ ਪਾਲੇ ਆ
ਸਰੋਂ ਦੇ ਪਾਲੇ ਆ। ਠੀਕ ਆ, ਠੀਕ ਆ ਬਾਈ। ਇਹ ਦੇਖ ਲਓ ਜੀ, ਫੇਰ ਦੱਸ ਦਈਏ, ਬਾਈ ਦਾ ਦੂਸਰਾ ਖੁੱਡਾ ਆ ਜਿਹਦਾ ਤੁਸੀਂ ਸ਼ੌਂਕ ਕਰ ਰਹੇ ਹੋ। ਬਹੁਤ ਵਧੀਆ ਵਧੀਆ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ। ਹਾਂ ਹਾਂ, ਆ ਲਓ ਬਾਈ ਜੀ, ਇਹ ਹੈ ਇੱਕ ਖੁੱਡਾ।
ਥੱਲੇ ਵਾਲੇ ਬਹੁਤ
ਹਾਂ ਹਾਂ,
ਉੱਡਣ ਵਾਲੇ।
ਸਹੀ ਆ। ਇਹ ਵੀ ਉੱਡਣ ਵਾਲਾ ਹੀ ਆ ਬਾਈ?
ਹਾਂ, ਇਹ
ਠੀਕ ਆ, ਠੀਕ ਆ, ਇਹ ਵੀ ਉੱਡਣ ਵਾਲਾ ਹੀ ਆ। ਐ ਲਓ ਵੀ ਮਿੱਤਰੋ, ਇਹ ਤੀਜਾ ਖੁੱਡਾ ਬਾਈ ਦਾ। ਬਾਈ ਇਹ ਚ ਇੱਕ ਆਹ ਕਾਲਸਰੀ ਬੈਠੀ ਆ, ਖੱਟੀਆਂ ਅੱਖਾਂ ਦੀ, ਪੁੰਨੂ ਵਾਲਿਆਂ ਚੋਂ,
ਇਹ ਆਪਣੇ ਇਹ ਕਾਲੇ ਚੀਨੇ ਕਬੂਤਰਾਂ ਦੀ ਆ।
ਕਾਲੇ ਚੀਨਿਆਂ ਦੀ ਆ।
ਆਪਾਂ ਤਾਂ ਕਿਸੇ ਦਾ ਕਬੂਤਰ ਲਿਆਏ ਨਹੀਂ ਕਦੇ।
ਠੀਕ ਆ, ਠੀਕ ਆ।
ਹਾਂ, ਆਪਣੇ ਇਹੀ ਕਬੂਤਰ ਹੀ ਕੱਢੇ ਨੇ।
ਬਾਹਲੇ ਉਹਦੇ ਵਾਂਗੂ ਇਦਾਂ ਦੇ ਹੁੰਦੇ ਆ ਉਹਨਾਂ ਦੇ, ਬਹੁਤ ਸੋਹਣੇ।
ਕਹੀ ਜਾਂਦੇ ਲੋਕ ਆਪਣੇ ਆ ਕੇ ਕਹਿ ਦਿੰਦੇ ਨੇ ਪੁੰਨੂ ਵਾਲੇ ਨੇ, ਇਹ ਗਾਹਾਂ ਇਹ ਜਰਨੈਲ ਵਾਲੇ ਕਬੂਤਰਾਂ ਤੋਂ ਆਈ ਵੀ ਆ।
ਹਾਂਜੀ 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 ਹਾਂਜੀ। ਅੱਛਾ ਅੱਛਾ, ਅੱਗੇ ਤੋਂ ਅੱਗੇ ਚਲੋ ਕਿਸੇ ਕੋਲ ਕੋਈ ਵੀ ਨਸਲ ਹੋ ਸਕਦੀ ਆ। ਦੇਖੋ ਬਈ, ਇੱਕੋ ਜਿਹੇ 100 ਪੀਸ ਹੀ ਆ। ਚਿੱਟੀ ਕਲੀ ਕੀਤੀ ਆ ਤੇ ਬਹੁਤ ਹੀ ਸੋਹਣੇ ਲੱਗਦੇ ਪਏ ਆ ਇਹਦੇ ਵਿੱਚ ਬੈਠੇ ਦੇ। ਆ ਇੱਕ ਲਾਲ ਚੀਨਾ ਮੌਜਾ ਡੱਕਿਆਂ ਵਾਲਾ ਵੀ ਆ, ਇਹ ਚ ਬੈਠਾ ਪੀਲੀਆਂ ਅੱਖਾਂ ਦਾ।
ਇਹ ਵੀ ਆਪਣੇ ਵਧੀਆ ਉੱਡਦੇ ਕਬੂਤਰ, ਇਹ ਤਕਰੀਬਨ ਜਿੱਤ ਗਈ ਨਸਾਂ ਦੀ
ਅੱਛਾ, ਡੱਬੇ ਦੇ ਨਾਲ ਵਾਲੇ ਦੀ ਗੱਲ ਕਰ ਰਿਹਾ ਬਾਈ ਜੀ। ਇਹ ਦੇਖੋ, ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ।
ਇਹ ਜਾਂਦੇ ਨਹੀਂ ਆਪਣੇ ਕਬੂਤਰ।
ਅੱਛਾ, ਪੈਰਾਂ ਤੇ ਸਾਈਡ ਮੌਜ ਆ ਇਹਦੇ।
ਹਾਂ, ਇਹਦਾ ਪਿਓ ਡੱਕਿਆਂ ਵਾਲਾ ਆਪਣੇ ਕੋਲ, ਇਹਦਾ ਵੱਡਾ ਪਿਓ ਦੋ ਬਾਜ਼ੀਆਂ ਜਿੱਤਿਆ ਹੋਇਆ, ਉਹਦੇ ਵੀ ਡੱਕੇ ਨੇ।
ਸਹੀ ਆ। ਅੱਛਾ ਅੱਛਾ, ਠੀਕ ਆ, ਠੀਕ ਆ ਜੀ। ਇਹਦੇ ਪਿਓ ਦੇ ਵੀ ਡੱਕੇ ਆ। ਹੈਂ, ਬਹੁਤ ਹੀ ਸੋਹਣੇ ਸੋਹਣੇ।
ਹਾਂ, ਇੱਕ ਹਰੀਆਂ ਅੱਖਾਂ ਦੀ ਫਿਰਦੀ ਆ ਲਾਲ ਚੀਨੀ, ਇੱਕ ਹਰੀਆਂ ਅੱਖਾਂ ਦੀ ਆ ਲਾਲ ਚੀਨੀ,
ਹਾਂਜੀ। ਅੱਛਾ,
ਇਹ ਵੀ ਆਹ ਅੱਖਾਂ ਦੀ ਬੈਠੀ ਦੀ ਆ।
ਐ ਲਓ ਵੀ ਮਿੱਤਰੋ, ਆ ਇੱਕ ਥੱਲੇ ਜੀਰਾ ਜਿਹਾ ਹਰੀਆਂ ਅੱਖਾਂ ਦਾ ਚੀਨਾ ਜਿਹਾ,
ਇਹ ਵੀ ਹਰੀਆਂ ਹੀ ਆ।
ਇਹ ਕਿਹੜਿਆਂ ਚੋਂ ਆ?
ਇਹ ਵੀ ਆਪਣੇ ਲਾਲ ਚੀਨੇ ਕਬੂਤਰ ਆ ਇੱਕ, ਉਹ ਕੱਢਦਾ ਇਹ ਹਰੀਆਂ ਚ ਕੱਢਦਾ।
ਅੱਛਾ ਜੀ।
ਇੱਕ ਆਹ ਬੈਠੀ ਆ ਇੱਧਰ ਆਹ ਲਾਲ ਚੀਨੀ, ਆਹ ਵੀ ਹਰੀਆਂ।
ਅੱਛਾ, ਆ ਵੀ ਹਰੀਆਂ ਦੀ ਆ। ਹੈਂ, ਸਹੀ ਹੈ, ਸਹੀ ਹੈ।
ਹਾਂ,
ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਬਹੁਤ ਹੀ ਵਧੀਆ ਵਧੀਆ ਸ਼ਾਨਦਾਰ ਕਬੂਤਰ ਨੇ ਮੇਲੇ ਵੀਰ ਦੇ। ਬੜੀ ਮਿਹਨਤ ਦੇ ਨਾਲ ਜਿਹੜੇ ਹੈਗੀਆਂ ਨਸਲਾਂ ਬਣਦੀਆਂ ਨੇ ਬਾਈ। ਇਸ ਟਾਈਮ ਤਿਆਰੀ ਜਿਹੜੀ ਪੂਰੀ ਚੱਲ ਰਹੀ ਆ। ਤੇ ਮੇਲੇ ਵੀਰ, ਇਹਨਾਂ ਨੂੰ ਜਿਹੜੀ ਡੀਵੋਰਮਿੰਗ ਜਿਹੜੀ ਹੈਗੀ ਆ ਕਰ ਦਿੱਤੀ ਕਿ ਜੇ ਕਰਨੀ ਆ ਤੁਸੀਂ?
ਇਹ ਪਹਿਲਾਂ ਕਰਤੀ ਸੀ ਵੀਰੇ, ਇਹ ਜਿਹੜੇ ਬੰਦ ਨੇ ਇਹ ਸਾਰਿਆਂ ਨੂੰ, ਉਹ ਬੱਚੇ ਰਹਿੰਦੇ ਨੇ ਪਰਲੇ ਖੁੱਡੇ ਵਾਲੇ।
ਅੱਛਾ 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 ਅੱਛਾ।
ਹਾਂ, ਇਹ ਕਰਤੀ ਸੀ ਨਾ।
ਆਹ ਦੇਖੋ ਬਈ, ਲਾਲ ਚੀਨਾ ਪੀਲੀਆਂ ਅੱਖਾਂ ਦਾ ਕਬੂਤਰੀ ਆ ਸ਼ਾਇਦ, ਬੜੀ ਚੰਗੀ ਆ। ਪੈਰ ਦੇ ਉੱਤੇ ਡੱਕੇ ਨੇ, ਸਾਈਡ ਮੌਜ ਇਹਦੀ ਗੱਲ ਕਰ ਰਹੇ ਸੀ ਆਪਾਂ। ਵਧੀਆ ਨਸਲਾਂ ਨੇ ਵੀਰ ਹੁਣਾਂ ਦੇ ਕੋਲ, ਟੌਪ ਕਲਾਸ ਕਬੂਤਰ ਨੇ ਜੀ।
ਤੇ ਇੱਕ ਖੁੱਡਾ ਥੱਲੇ ਆ ਜਿਹੜਾ, ਉਹਦਾ ਵੀ ਸ਼ੌਂਕ ਕਰਾਉਂਦੇ ਆ। ਉੱਡਣ ਵਾਲੇ ਕਬੂਤਰ ਜਿਹੜੇ ਤੁਹਾਨੂੰ ਦਿਖਾ ਰਹੇ ਆ। ਇੱਕ ਵਿੱਚ ਟੀਰਾ ਵੀ ਆ, ਟੀਰੇ ਵੀ ਕੱਢ ਦਿੰਦੇ ਆ। ਹੈਂ,
ਟੀਰੇ ਸਾਹ ਨੇ ਆਪਣੇ ਜਿਹੜੇ ਇਹ ਬਾਹਲਾ ਉੱਡਦੇ ਆ ਸਾਰੇ ਹੀ ਆਪਣੇ ਵਧੀਆ ਉੱਡਦੇ।
ਆ ਦੇਖੋ ਬਾਈ, ਟੀਰਾ ਵੀ ਕਿੰਨਾ ਵਧੀਆ ਆ, ਸ਼ਾਨਦਾਰ। ਅੱਖ 'ਚ ਦੂਰੋਂ ਹੀ ਟੀਰ ਦਿਖਦਾ ਇਹਦਾ।
ਵੱਡੇ ਕਬੂਤਰ ਹੈਗੇ ਆਪਣੇ ਕੋਈ ਟੀਰਾ, ਕੋਈ ਕਮਾਂਡਲਾ, ਇੱਕਣੀ ਨੇ ਬਹੁਤ ਸਾਹ ਹਾਂ।
ਅੱਛਾ ਅੱਛਾ,
ਹੁਣ ਪੰਜ ਟੀਰੇ ਹੋਣਗੇ ਆਪਣੇ ਕੋਲ 15।
ਲਓ ਬਾਈ ਜੀ, ਤੁਹਾਨੂੰ ਨੀਚੇ ਵਾਲੇ ਕਬੂਤਰ ਆ ਜਿਹੜੇ ਉਹ ਵੀ ਦਿਖਾ ਦਿੰਦੇ ਆ ਜੀ। ਇਹ ਬਾਈ ਛਤਰੀਆਂ ਲੱਗੀਆਂ ਹੋਈਆਂ ਤੇ ਜਾਲ ਬਾਈ ਉਹਨਾਂ ਨੇ ਲਾਇਆ ਹੋਇਆ ਨੀਲੇ ਰੰਗ ਦਾ, ਤੇ ਕੁਝ ਕਬੂਤਰ ਜਿਹੜੇ ਛਤਰੀਆਂ ਤੇ ਵੀ ਬੱਚੇ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਨਵੇਂ ਬੱਚੇ ਆ, ਗਿੱਜੇ ਨਹੀਂ ਅਜੇ।
ਇਹ ਬਾਅਦ ਚ ਕਢਾਏ ਸੀ ਫਿਰ ਆਪਣੇ ਐਤਕੀ ਅੱਖਾਂ ਜੀਆਂ ਨਾਲ ਕੋਈ ਬੱਚੇ ਖਰਾਬ ਹੋ ਗਏ।
ਅੱਖਾਂ ਦੀ ਬਿਮਾਰੀ ਤੁਹਾਡੇ ਵੀ ਆਈ ਸੀ?
ਆਈ ਸੀ ਬਾਹਲੇ ਬੱਚੇ ਆਪਣੇ 60 ਬੱਚੇ ਖਰਾਬ ਹੋ ਗਏ।
ਅੱਛਾ, ਠੀਕ ਆ ਠੀਕ ਆ।
ਹਾਂ, ਐਤਕੀ ਜੋੜੀਆਂ ਲਾਈਆਂ ਸੀ ਪਰ 50
ਕਾਫੀ ਵਾਇਰਸ ਆਇਆ ਲੋਕਾਂ ਦੇ ਅੱਖਾਂ ਦਾ।
ਬਾਹਲੇ ਸੀ ਐਤਕੀ ਬਹੁਤ ਵੀ ਆਪਣੇ 60 ਬੱਚੇ ਮਤਲਬ ਇਹ ਵੀ ਖਰਾਬ ਹੋ ਗਏ।
ਸਹੀ ਆ ਸਹੀ ਆ। ਲਓ ਜੀ, ਨੀਚੇ ਵੀ ਤੁਹਾਨੂੰ ਦਿਖਾਣੇ ਕਰਾਉਣੇ ਸ਼ੌਂਕ। ਇਹ ਹੈ ਬਾਈ ਦਾ ਨੀਚੇ ਖੁੱਡਾ ਜਿਹੜਾ ਕਵਰ ਕੀਤਾ ਹੈ ਜੀ। ਇਹ ਨਵਾਂ ਖੁੱਡਾ ਬਣਾਇਆ ਬਾਈ ਉਹਨਾਂ ਨੇ। ਇਹਦੇ ਵਿੱਚ ਜਿਹੜੇ ਕਬੂਤਰ ਨੇ ਇਹਨਾਂ ਦਾ ਵੀ ਕਰੋ ਸ਼ੌਂਕ। ਇਹ ਜਿਹੜੇ ਹੈਗੇ ਆ, ਇਹ ਵੀ 2024 ਦੇ ਵਿੱਚ ਬਾਜ਼ੀਆਂ ਉੱਡਣਗੇ। ਬਾਹਲੇ ਤਗੜੇ ਆ ਸਾਰੇ ਦੇ ਸਾਰੇ ਜਿਹੜੇ ਨਾਰੀ ਨੇ ਬਾਈ ਜੀ। ਬੜੀਆਂ ਮਿਹਨਤਾਂ ਦੇ ਨਾਲ ਜਿਹੜੇ ਬਾਈ ਜੀ ਤਿਆਰ ਹੁੰਦੇ ਨੇ ਪੰਛੀ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ ਮੇਰੇ ਵੀਰ।
ਆ ਜਾਓ ਆ ਜਾਓ ਆ ਜਾਓ।
ਇੱਕ ਤੋਂ ਇੱਕ ਪਰਿੰਦਾ ਬਾਈ ਜੀ,
ਆ ਜਾਓ ਆ ਜਾਓ ਆ ਜਾਓ।
ਬਹੁਤ ਹੀ ਸ਼ਾਨਦਾਰ ਪਰਿੰਦੇ ਨੇ।
ਉਹ ਕਾਲੇ ਚੀਨੀ ਜੀ ਦੀ ਬਣੀ ਬਹੁਤ ਚੰਗਾ।
ਕਿਹੜਾ ਜੀ? ਇਹ ਆ ਜਿਹੜਾ ਸਾਈਡ ਤੇ ਬੈਠਾ? ਅੱਛਾ, ਕਿੰਨਾ ਕੁ ਉੱਡ ਜਾਂਦਾ ਸੀ ਇਹ ਜੀ?
ਬਸ ਬਹੁਤ ਉੱਡਿਆ ਇਹ ਵੀ।
ਆਹ ਜਿਹੜਾ ਕਾਲਾ ਜੀ ਹੈ, ਆਹ ਦੇਖੋ ਜੀ ਬੈਠਾ ਆ ਬਾਈ ਹੁਣੀ ਦੱਸਦੇ ਆ, ਬਹੁਤ ਜ਼ਿਆਦਾ ਉੱਡਿਆ ਤੇ ਚੰਗਾ ਵੀ ਆ ਬਹੁਤ ਨਸਲੋਂ। ਇਹਦੇ ਵਿੱਚ ਕਾਫੀ ਕਬੂਤਰ ਬਾਈ ਜੀ ਬਾਜ਼ੀਆਂ ਉੱਡੇ ਹੋਏ ਵੀ ਨੇ। ਇਹ ਇਸ ਸਾਲ ਦੇ ਕਬੂਤਰ ਨੇ ਜਿਹੜਾ ਪਿੱਛੇ ਲੰਘ ਗਿਆ ਸੀਜ਼ਨ, ਤੇ ਪੂਰੇ ਵਧੀਆ ਨੇ ਜੀ ਨਸਲੋਂ, ਪੂਰੇ ਤਗੜੇ ਆ, ਵਜੂਦ ਹੀ ਬੜੇ ਬੜੇ ਤਗੜੇ ਨੇ ਇਹਨਾਂ ਕਬੂਤਰਾਂ ਦੇ।
ਲੈ ਫੜ ਕੇ ਦਿਖਾ ਦੇ, ਮੈਂ ਕਰ ਦਿੰਦਾ ਫੜ ਲਾ।
ਆਹ ਜਿਹੜਾ ਕਾਲਾ ਜੀਨਾ ਨਾ, ਆਹ ਲਓ ਬਾਈ ਜੀ, ਤੁਹਾਨੂੰ ਸ਼ੌਂਕ ਕਰਾਉਂਦੇ ਆ ਇਸ ਕਬੂਤਰ ਦਾ। ਚਿੱਟੀਆਂ ਅੱਖਾਂ ਨੇ ਜੀ ਇਹਦੀਆਂ। ਔਰ ਇਹ ਦੇਖੋ ਜੀ ਪਰ ਕਬੂਤਰ ਦੇ ਪੂਰੇ ਚੌੜੇ ਪਰ ਨੇ, ਬਹੁਤ ਹੀ ਵਧੀਆ ਵਧੀਆ ਸ਼ਾਨਦਾਰ ਪਰਿੰਦੇ ਨੇ ਜੀ।
ਇੱਕ ਇਹ ਦੇਖੋ ਜੀ, ਇਹਦੀ ਟੌਰੀ ਕੀਤੀ ਹੋਈ ਆ ਹਰੀ, ਤੇ ਅੱਖਾਂ ਇਹਦੀਆਂ ਵੀ ਚਿੱਟੀਆਂ ਨੇ ਜੀ।
ਇਹਦਾ ਭਾਈ ਲਸਾੜੇ ਜਿੱਤਿਆ ਸੀ ਆਪਣਾ ਪਰ ਪਿਛਲੇ 22 ਸਾਲ।
ਲਸਾੜੇ, ਇਹਦਾ ਭਾਈ ਜਿਹੜਾ ਲਸਾੜੇ ਜਿੱਤਿਆ ਜੀ। ਪਰ ਦੇਖੋ ਕਬੂਤਰ ਦੇ ਬੜੇ ਬੜੇ ਚੌੜੇ ਪਰ ਨੇ ਇਹਨਾਂ ਦੇ, ਪੈਰਾਂ ਤੇ ਇਹਦੇ ਵੀ ਡੱਕੇ ਨੇ।
ਹੂੰ ਹੂੰ।
ਬਹੁਤ ਹੀ ਸ਼ਾਨਦਾਰ ਜੀ, ਸੋਹਣੇ ਸੁਨੱਖੇ ਕਬੂਤਰ ਆ ਬਾਈ ਜੀ ਪੂਰੇ। ਸ਼ਾਹ ਅੱਖਾਂ ਇਹ ਹੈ ਜੀ ਬਾਈ ਦੇ ਸ਼ਾਹ ਅੱਖੇ, ਤੇ ਖੱਟੀ ਕਾਲੀ ਦਾ ਆ ਹੈ।
ਇਹ ਬੈੜ ਟੱਕ ਜਿਹਾ ਨੇ।
ਇਹ ਦੇਖੋ ਜੀ, ਇੱਕ ਖੱਟੀ ਆ ਤੇ ਇੱਕ ਕਾਲੀ ਆ ਜੀ।
ਇਹਦੀ ਭੈਣ ਥੋਏ ਕੱਲੀ ਜਿੱਤੀ ਸੀ ਆਪਣੀ।
ਕਿੱਥੋਂ?
ਥੋਏ 22 ਦੇ ਵਿੱਚ 50 ਕਬੂਤਰ ਸੀ, ਕੱਲੀ ਜਿੱਤੀ ਸੀ।
ਥੋਏ। ਅੱਛਾ
ਬਾਜੀ ਨਹੀਂ ਆਪਾਂ ਨੇ ਵੰਡੀ ਕਿਸੇ ਨਾਲ।
ਅੱਛਾ
ਕੱਲੀ ਜਿੱਤ ਕੇ 5:30 ਵਜੇ ਕੱਲੀ ਰਹਿ ਕੇ 7 ਵਜੇ ਬੈਠੀ।
ਅੱਛਾ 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 ਅੱਛਾ, ਪੂਰੀ ਵਧੀਆ ਆ। ਇਹ ਨਸਲਾਂ ਜਿਹੜੀਆਂ ਕਿਹੜਿਆਂ ਚ ਹੈਗਾ ਕੋਈ ਇਹਦੇ ਬਾਰੇ ਅੰਦਾਜ਼ਾ? ਪੁਰਾਣੇ?
ਇਹ ਪੁਰਾਣੇ ਹੀ ਨੇ ਆਪਣੇ ਕਬੂਤਰ, ਕਾਫੀ ਟਾਈਮ ਦੇ ਨੇ।
ਠੀਕ ਆ, ਠੀਕ ਆ, ਸਹੀ ਆ,
ਖੱਟੀਆਂ ਦਾ ਉਹਦਾ ਪਿਓ ਇਹਨਾਂ ਦਾ। ਹਾਂ, ਜਿਹਦੀ ਲਾਲ ਤੁਰੀ ਆਉਂਦੀ ਆ, ਸਾਹ ਕੇ ਕੱਢੀ ਜਾਂਦੇ ਆ।
ਠੀਕ ਆ, ਵਾਹ ਜੀ ਵਾਹ। ਆਹ ਇੱਕ ਬਾਈ ਰੱਤੇ, ਇਹ ਐੜੇ ਰੱਤੇ ਨੇ।
ਇਹ ਰੱਤੇ ਇਹਦਾ ਮਾਂ ਪਿਓ ਆਪਣਾ ਮੁੰਡਾ ਇੱਕ ਮਨਦੀਪ ਸੀ ਇੱਥੋਂ ਦਾ, ਮਨਦੇਵੀ ਤੋਂ, ਹੁਣ ਤਾਂ ਆਪਣੀ ਹੈ ਨਹੀਂ ਉਹਦੇ ਨਾਲ, ਤੇ ਉਹਦੇ ਕੋਲ ਆ ਜੋੜਾ ਇਹਦਾ ਮਾਂ ਪਿਓ।
ਹਾਂਜੀ, ਹਾਂ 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 ਹਾਂ, ਠੀਕ ਆ, ਠੀਕ ਆ। ਇਹ ਫਿਰ ਰੋਕ ਲਿਆ ਹੈਂ?
ਤੇ ਹਾਂ, ਇਹ ਰੋਕ ਲਿਆ ਸੀ ਆਪਾਂ ਨੇ।
ਸਹੀ ਆ, ਸਹੀ ਆ ਜੀ।
ਨਰ ਆਪਣੇ ਮਤਲਬ ਆਪਣੇ ਕਬੂਤਰਾਂ ਦਾ ਸੀ, ਇਹਦੀ ਮਾਂ ਉੱਧਰਲੇ ਸੀ, ਉਹਦੇ ਆਪਦੇ ਕਬੂਤਰਾਂ ਦੀ।
ਹਾਂ, ਸਹੀ ਆ, ਬਹੁਤ ਸੋਹਣਾ ਜੀ।
ਬਾਹਲੇ ਉੱਡਦੇ ਆ ਇਹ, ਤਕਰੀਬਨ ਇਹ ਜਿੱਤਦੇ ਹੀ ਨੇ।
ਆਹ ਲਓ ਜੀ, ਦੇਖੋ ਇਹ ਖੱਟੀਆਂ ਦਾ ਮੌਜ ਆ, ਸਾਈਡ ਮੌਜ ਆ। ਇਹਦੇ ਵੀ ਉੱਪਰ ਵੀ ਤੁਹਾਨੂੰ ਦਿਖਾਇਆ ਇਹਦੇ ਨਾਲ ਦਾ ਇੱਕ ਆਪਾਂ ਪਰਿੰਦਾ, ਪਰ ਪੈਰ ਦੇਖੋ ਜੀ ਇਹਦੇ ਕਬੂਤਰ ਦੇ ਨਾ ਨੀਲੇ ਪੈਰਾਂ ਦਾ, ਇਹ ਖੱਟੀਆਂ ਅੱਖਾਂ ਨੇ ਇਹਦੀਆਂ। ਇਹ ਦੇਖੋ ਜੀ, ਇਹ ਪਰ ਦੇਖੋ ਕਿਹੜਾ ਕਿਹੜਾ ਚੌੜਾ ਇਹਨਾਂ ਕਬੂਤਰਾਂ ਦਾ, ਪਲੇ ਪੂਰੇ ਵਧੀਆ ਹੋਏ ਨੇ। ਤੇ ਇਹਨਾਂ ਨੂੰ ਵੀ ਖੁਰਾਕ ਮੰਗੇ ਵੀਰ ਉਹੀ ਚੱਲਦੀ ਪਈ ਆ,
ਹਾਂ, ਇੱਕੇ ਖੁਰਾਕ ਪੈਂਦੀ ਹੈ ਸਾਰਿਆਂ ਨੂੰ।
ਇੱਕੇ ਖੁਰਾਕ ਸਾਰਿਆਂ ਨੂੰ।
ਪਹਿਲਾਂ ਤਾਂ ਆਪਾਂ ਕਣਕ ਹੀ ਪਾਈ ਆ, ਐਵੇਂ ਆਪਾਂ ਕਹੀ ਜਾਈਏ, ਹੁਣ ਤੱਕ ਕਣਕ ਤੇ ਹੀ ਰਹੇ ਨੇ।
ਸਹੀ ਆ, ਬਹੁਤ ਵਧੀਆ ਜੀ। ਇਹ ਬਾਈ ਜੀ ਤੁਸੀਂ ਸ਼ੌਂਕ ਕੀਤਾ ਆ ਮੇਲੇ ਵੀਰ ਦੇ ਕਬੂਤਰਾਂ ਦਾ ਭੈਣੀ ਵਾਲੇ ਦੇ, ਤੇ ਸ਼ੌਂਕ ਕਿੱਦਾਂ ਦਾ ਲੱਗਦਾ ਜ਼ਰੂਰ ਦੱਸਣਾ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ। ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।